ਜੰਮੂ ਕਸ਼ਮੀਰ ਦੇ ਪਹਿਲਗਾਮ ਵਿਖੇ ਸੈਲਾਨੀਆਂ ਤੇ ਹੋਏ ਆਤੰਕਵਾਦੀ ਹਮਲੇ ਦੇ ਵਿਰੋਧ ਵਜੋਂ ਸ਼੍ਰੀ ਮੁਕਤਸਰ ਸਾਹਿਬ ਦੇ ਵਪਾਰ ਮੰਡਲ ਵੱਲੋਂ ਚੌਵੀ ਅਪ੍ਰੈਲ ਨੂੰ ਸਵੇਰ ਦੇ ਗਿਆਰਾਂ ਵਜੇ ਤੱਕ ਬਾਜ਼ਾਰ ਬੰਦ ਰੱਖਣ ਦਾ ਫੈਸਲਾ ਲਿਆ ਗਿਆ। ਇਸ ਸਬੰਧ ਵਿੱਚ ਵਪਾਰ ਮੰਡਲ ਦੀ ਇੱਕ ਮੀਟਿੰਗ ਬੈਂਕ ਰੋਡ ਸਥਿਤ ਮਹਾਦੇਵ ਮੰਦਿਰ ਵਿਖੇ ਹੋਈ, ਜਿਸ ਵਿੱਚ ਵਪਾਰ ਮੰਡਲ ਤੋਂ ਇਲਾਵਾ ਅਲੱਗ-ਅਲੱਗ ਜਥੇਬੰਦੀਆਂ ਦੇ ਨੁਮਾਇੰਦਿਆਂ ਨੇ ਵੀ ਸ਼ਮੂਲੀਅਤ ਕੀਤੀ। ਇਸ ਮੀਟਿੰਗ ਵਿੱਚ ਚੌਵੀ ਅਪ੍ਰੈਲ ਦੀ ਸਵੇਰ ਨੌਂ ਵਜੇ ਸ਼ਹਿਰ ਵਿੱਚ ਰੋਸ ਮਾਰਚ ਕਰਦੇ ਹੋਏ ਆਤੰਕਵਾਦੀ ਹਮਲੇ ਦੇ ਦੋਸ਼ੀਆਂ ਦੇ ਖਿਲਾਫ ਸਖਤ ਕਾਰਵਾਈ ਕੀਤੇ ਜਾਣ ਦੀ ਮੰਗ ਸੰਬੰਧੀ ਡਿਪਟੀ ਕਮਿਸ਼ਨਰ ਨੂੰ ਮੰਗ ਪੱਤਰ ਦੇਣ ਦਾ ਵੀ ਫੈਸਲਾ ਲਿਆ ਗਿਆ। ਇਸ ਮੀਟਿੰਗ ਵਿੱਚ ਵਪਾਰ ਮੰਡਲ ਦੇ ਪ੍ਰਧਾਨ ਇੰਦਰਜੀਤ ਬਾਂਸਲ, ਜਨਰਲ ਸਕੱਤਰ ਦੇਸਰਾਜ ਤਨੇਜਾ, ਸੰਜੀਵ ਖੇੜਾ, ਕਸ਼ਮੀਰ ਸਿੰਘ, ਭਾਜਪਾ ਦੇ ਸਾਬਕਾ ਜ਼ਿਲ੍ਹਾ ਪ੍ਰਧਾਨ ਰਾਜੇਸ਼ ਗੋਰਾ ਪਠੇਲਾ, ਸੀਨੀਅਰ ਆਗੂ ਅਸ਼ਵਨੀ ਗਿੱਦਰ, ਭਾਜਪਾ ਦੇ ਚੜ੍ਹਦੀ ਕਲਾ ਮੰਡਲ ਦੇ ਪ੍ਰਧਾਨ ਰਾਜਕੁਮਾਰ ਪਠੇਜਾ ਮੇਲੂ, ਬ੍ਰਾਹਮਣ ਸਭਾ ਦੇ ਪ੍ਰਧਾਨ ਦੀਪਕਪਾਲ ਸ਼ਰਮਾ, ਕਾਂਗਰਸ ਪਾਰਟੀ ਤੋਂ ਗੁਰਦਾਸ ਗਿਰਧਰ, ਰਾਜੀਵ ਦਾਵੜਾ, ਬੱਬੂ ਬਾਂਸਲ, ਮਿੰਕਲ ਬਜਾਜ, ਬੰਟੀ ਖੇੜਾ, ਸ਼ਗਨ ਲਾਲ ਜੈਨ, ਅੰਮ੍ਰਿਤ ਲਾਲ ਖੁਰਾਣਾ, ਬਾਵਾ ਵਾਰਸ, ਰਵੀ ਅਗਰਵਾਲ, ਸੁਰਿੰਦਰ ਬਾਂਸਲ ਵੀ ਮੌਜੂਦ ਸਨ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਮੁਕਤਸਰ ਨਗਰ ਨਿਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ, ਦੁਕਾਨਦਾਰਾਂ ਨੂੰ, ਕਿ ਕੱਲ੍ਹ ਨੂੰ ਗਿਆਰਾਂ ਵਜੇ ਤੱਕ ਸਾਰਾ ਮੁਕਤਸਰ ਸ਼ਹਿਰ ਬੰਦ ਰਹੇਗਾ। ਵਪਾਰ ਮੰਡਲ ਵੱਲੋਂ, ਸਾਰੀਆਂ ਯੂਨੀਅਨਾਂ ਵੱਲੋਂ ਸਾਰਿਆਂ ਨੂੰ ਬੇਨਤੀ ਆ ਦੁਕਾਨਦਾਰਾਂ ਨੂੰ ਕਿ ਵੀ ਜਿਹੜਾ ਕੱਲ੍ਹ ਨੂੰ ਸਾਰਾ ਸ਼ਹਿਰ ਗਿਆਰਾਂ ਵਜੇ ਤੱਕ, ਸਵੇਰੇ ਸਵੇਰ ਗਿਆਰਾਂ ਵਜੇ ਤੱਕ ਬੰਦ ਰੱਖਿਆ ਜਾਵੇ। ਸਾਰਿਆਂ ਦੇ ਧੰਨਵਾਦੀ ਹੋਵਾਂਗੇ। ਬੰਦ ਦਾ ਸੱਦਾ ਇਹ ਜਿਹੜਾ ਜੰਮੂ ਕਸ਼ਮੀਰ ਦੇ ਵਿੱਚ ਪਹਿਲਗਾਮ ਦੇ ਵਿੱਚ ਜਿਹੜੇ ਤੀਹ ਉਹਨਾਂ ਨੇ ਮਤਲਬ ਆਦਮੀ ਕੱਢ ਕੇ ਮਾਰੇ ਆ, ਉਹਨਾਂ ਦੇ ਸਬੰਧ ਵਿੱਚ ਬਹੁਤ ਜਿਹੜੀ ਦੁਖਦਾਈ ਘਟਨਾ ਹੋਈ ਆ, ਸਾਰਿਆਂ ਦੇ ਭਾਰਤ ਦੇ ਵਿੱਚ, ਸਾਰੇ ਇੰਡੀਆ ਦੇ ਵਿੱਚ ਰੋਸ ਆ ਸਾਰਿਆਂ ਦੇ ਮਨਾਂ 'ਚ, ਉਸ ਦੇ ਸਬੰਧ ਵਿੱਚ ਬੰਦ ਦਾ ਸੱਦਾ ਦਿੱਤਾ ਗਿਆ।
ਮੇਰੀ ਸਾਰੇ ਵਪਾਰੀਆਂ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਜੋ ਜੰਮੂ ਕਸ਼ਮੀਰ ਦੇ ਵਿੱਚ ਪਹਿਲਗਾਮ ਦੇ ਵਿੱਚ ਅੱਤਵਾਦੀ ਹਮਲਾ ਹੋਇਆ, ਜਿਹੜੇ ਟੂਰਿਸਟਾਂ ਨੂੰ ਗੋਲੀਆਂ ਨਾਲ ਮਾਰਿਆ ਗਿਆ ਹੈ, ਬਕਾਇਦਾ ਇਹ ਗੱਲ ਕਹਿ ਕੇ ਮੈਸੇਜ ਉਹਨਾਂ ਨੇ ਇਹ ਲਾਇਆ ਗੋਲੀਆਂ ਮਾਰ ਕੇ ਵੀ ਮੋਦੀ ਸਾਹਿਬ ਨੂੰ ਕਹਿ ਦਿਓ ਵੀ ਆ ਮਾਰ ਚੱਲਿਆ ਹਿੰਦੂਆਂ ਨੂੰ। ਇਹ ਬਹੁਤ ਮਾੜੀ ਘਟਨਾ ਹੋਈ ਹੈ। ਮੇਰੀ ਸਾਰੇ ਸ਼ਹਿਰ ਨਿਵਾਸੀਆਂ ਤੇ ਸਾਰੇ ਵਪਾਰੀ ਭਰਾਵਾਂ ਨੂੰ ਇਹ ਬੇਨਤੀ ਹੈ, ਕੱਲ੍ਹ ਇਸ ਰੋਸ ਦੇ ਵਿੱਚ ਆਪਾਂ ਕੱਲ੍ਹ ਸਾਰਿਆਂ ਨੇ ਨੌਂ ਵਜੇ ਸਵੇਰੇ ਘਾਹ ਮੰਡੀ 'ਚ ਇਕੱਠੇ ਹੋਣਾ ਤੇ ਸਾਰਾ ਸ਼ਹਿਰ ਗਿਆਰਾਂ ਵਜੇ ਤੱਕ ਬੰਦ ਹੈ। ਮੇਰੀ ਹੱਥ ਜੋੜ ਕੇ ਤੁਹਾਨੂੰ ਸਾਰੇ ਵਪਾਰੀ ਭਰਾਵਾਂ ਨੂੰ ਬੇਨਤੀ ਹੈ, ਆਪਾਂ ਇਸ ਰੋਸ ਮਾਰਚ ਨੂੰ ਉੱਤੋਂ ਤੱਕ ਪਹੁੰਚਾਈਏ ਵੀ ਇਹ ਬਹੁਤ ਵੱਡਾ ਕਾਂਡ ਹੋਇਆ, ਬਹੁਤ ਮੰਦਭਾਗੀ ਘਟਨਾ। ਧੰਨਵਾਦ ਜੀ।